ਬਹੁਤ ਸਾਰੇ ਮਰੀਜ਼ ਸਾਡੇ ਕੋਲ ਆਉਂਦੇ ਆ, ਉਹ ਕਹਿੰਦੇ ਜੀ ਬਜ਼ੁਰਗ ਸਾਡੇ ਖਾਣੇ 'ਚ ਪ੍ਰੋਬਲਮ ਹੈ, 75 ਸਾਲ ਦੇ ਹੋ ਗਏ, 80 ਸਾਲ ਦੇ ਹੋ ਗਏ, ਹੁਣ ਨਹੀਂ ਲੱਗ ਸਕਦੇ ਉਹਨਾਂ ਦੇ। ਇੱਦਾਂ ਦੀ ਗੱਲ ਨਹੀਂ ਹੈ। ਇੱਕ ਹੋਰ ਤਕਨੀਕ ਹੁੰਦੀ ਹੈ, ਜੇ ਹੱਡੀ ਬਿਲਕੁਲ ਹੀ ਨਾ ਹੋਵੇ ਤਾਂ ਜ਼ਾਈਗੋਮੈਟਿਕ ਇੰਪਲਾਂਟਸ ਹੁੰਦੇ ਨੇ। ਜ਼ਾਈਗੋਮੈਟਿਕ ਇੰਪਲਾਂਟ ਦਾ ਮਤਲਬ ਵੀ ਜਵਾੜੇ ਦੀ ਹੱਡੀ ਖਤਮ ਹੋ ਗਈ, ਫਿਰ ਅਸੀਂ ਜਿਹੜੀ ਆ ਗੱਲ੍ਹ ਵਾਲੀ ਹੱਡੀ ਹੁੰਦੀ ਹੈ ਅੰਦਰੋਂ, ਇਹਨੂੰ ਇੰਗੇਜ ਕਰ ਲੈਂਦੇ ਹਾਂ। ਜ਼ਾਈਗੋਮੈਟਿਕ ਇੰਪਲਾਂਟਸ ਹੁੰਦੇ ਨੇ। ਸੋ ਇਹ ਪਰ ਇਹ ਲਾਸਟ ਆਪਸ਼ਨ ਹੁੰਦੀ ਹੈ, ਜੇ ਬਿਲਕੁਲ ਵੀ ਕਿਸੇ ਹੋਰ ਪਾਸੋਂ ਹੱਡੀ ਸਾਨੂੰ ਨਾ ਮਿਲੇ ਫਿਰ ਅਸੀਂ ਜ਼ਾਈਗੋਮੈਟਿਕ ਇੰਪਲਾਂਟਸ ਕਰਦੇ ਹਾਂ। ਇਹ ਬਹੁਤ ਹੀ ਜ਼ਿਆਦਾ ਟੈਕਨੀਕ ਸੈਂਸਿਟਿਵ ਹੁੰਦਾ ਤੇ ਮਤਲਬ ਇਦਾਂ ਦੀ ਗੱਲ ਨਹੀਂ ਹੈ ਕਿ ਜੇ ਨਹੀਂ ਹੱਡੀ ਹੈਗੀ ਤਾਂ ਨਹੀਂ ਹੋ ਸਕਦਾ, ਹੋ ਸਕਦਾ, ਪਰ ਉਹਦੇ ਲਈ ਅਲੱਗ-ਅਲੱਗ ਟਰੀਟਮੈਂਟ ਪਲੈਨਿੰਗਸ ਹੁੰਦੀਆਂ ਨੇ, ਉਹ ਤੁਹਾਡਾ ਸਕੈਨ ਕਰਕੇ ਹੀ ਪਤਾ ਲੱਗੇਗਾ। ਸੋ ਜੇ ਕੋਈ ਵੀ ਬੰਦਾ ਇਹ ਟਰੀਟਮੈਂਟ ਕਰਾਉਣਾ ਚਾਹੁੰਦੇ ਨੇ ਜਾਂ ਕੋਈ ਵੀ ਇਸ ਟਰੀਟਮੈਂਟ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਨੇ, ਤਾਂ ਆਪਣੇ ਜੇ ਤੁਹਾਡੇ ਕੋਲ ਕੋਈ ਐਕਸਰੇਜ਼ ਹੈਗੇ ਨੇ, ਸਕੈਨਸ ਹੈਗੇ ਨੇ, ਤਾਂ ਤੁਸੀਂ ਮੈਨੂੰ ਇਸ ਨੰਬਰ ਦੇ ਉੱਤੇ WhatsApp ਕਰ ਸਕਦੇ ਹੋ, ਸਲਾਹ ਲੈ ਸਕਦੇ ਹੋ, ਮੈਨੂੰ ਮਿਲਣ ਆ ਸਕਦੇ ਹੋ। ਮੇਰਾ ਕਲੀਨਿਕ ਜਿਹੜਾ ਪਟਿਆਲੇ ਹੈਗਾ, ਸੋ ਤੁਸੀਂ ਕਿਸੇ ਵਕਤ ਵੀ ਮੈਨੂੰ ਫੋਨ ਕਰਕੇ ਅਪਾਇੰਟਮੈਂਟ ਲੈ ਸਕਦੇ ਹੋ।